ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ, ਸਾਰਿਆਂ ਨੂੰ ਮੇਰੇ ਸਤਿ ਸ੍ਰੀ ਅਕਾਲ। ਮੈਂ ਜੱਸਾ ਸਿੰਘ ਸਰਦੂਲੇ ਵਾਲਾ, ਮੇਜਰ ਰਤਨ ਦਾ ਚੇਲਾ, ਤੁਹਾਡੇ ਸਾਹਮਣੇ ਅੱਜ ਪਿਆਰ ਭਰਿਆ ਗੀਤ ਲੈ ਕੇ ਆਏ ਹਾਜ਼ਰ ਹਾਂ। ਲਾਲੀ ਬੁੱਲ੍ਹੀਆਂ ਦੀ ਖੰਭ ਲਾ ਕੇ ਉੱਡ ਗਈ, ਨਾ ਸੱਤ ਰਹਿ ਗਿਆ ਸਰੀਰ 'ਚ। ਕਾਹਤੋਂ ਬੇਮੁਖ ਹੋ ਗਏ ਮੇਰੇ ਸੱਜਣਾ ਵੇ ਬੰਨ੍ਹ ਪਿਆਰ ਦੀ ਜੰਜੀਰ 'ਚ। ਕਾਹਤੋਂ ਬੇਮੁਖ ਹੋ ਗਏ ਮੇਰੇ ਸੱਜਣਾ ਵੇ ਬੰਨ੍ਹ ਪਿਆਰ ਦੀ ਜੰਜੀਰ 'ਚ। ਕਿਹੜੀ ਘਾਟ ਸੀ ਮੇਰੇ 'ਚ ਚੰਨ ਮੱਖਣਾ ਰਾਂਝਣਾ, ਘਾਟ ਸੀ ਮੇਰੇ 'ਚ ਚੰਨ ਮੱਖਣਾ, ਤੂੰ ਕਾਹਤੋਂ ਗੈਰਾਂ ਸੰਗ ਗਿੱਝ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਉਹ ਸਾਉਣ ਭਾਦੋਂ ਵਿੱਚ ਆਉਣ ਦਾ ਵੇ ਕਾਹਦਾ ਲਾਰਾ ਹੁੰਦਾ ਭੁੱਲ ਹਾਣੀਆਂ। ਨਿੱਕੇ ਹੁੰਦਿਆਂ ਦੀ ਖਾਰਸ ਪ੍ਰੀਤ ਦਾ ਤੂੰ ਪਾਇਆ ਕੀ ਆ ਮੁੱਲ ਹਾਣੀਆਂ। ਨਿੱਕੇ ਹੁੰਦਿਆਂ ਦੀ ਖਾਰਸ ਪ੍ਰੀਤ ਦਾ ਤੂੰ ਪਾਇਆ ਕੀ ਆ ਮੁੱਲ ਹਾਣੀਆਂ। ਸਾਡੀ ਜ਼ਿੰਦਗੀ ਦੇ ਬਾਗ ਨੂੰ ਉਜਾੜ ਕੇ, ਸਾਡੀ ਜ਼ਿੰਦਗੀ ਦੇ ਬਾਗ ਨੂੰ ਉਜਾੜ ਕੇ ਤੂੰ ਸਾਦਰਾਂ ਦੇ ਫੁੱਲ ਮਿੱਧ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਤੇਰੇ ਨੈਣਾਂ ਦੇ ਪਿਆਲਿਆਂ ਚ ਪੀਣੀ ਆ ਸ਼ਰਾਬ ਮੈਨੂੰ ਕਹਿਣ ਵਾਲਿਆ। ਮੱਲ ਦੱਸ ਜਾ ਕੋਈ ਜੱਗ 'ਚ ਜਿਉਣ ਦਾ ਵੇ ਦੂਰ ਦੂਰ ਰਹਿਣ ਵਾਲਿਆ। ਮੱਲ ਦੱਸ ਜਾ ਕੋਈ ਜੱਗ 'ਚ ਜਿਉਣ ਦਾ ਵੇ ਦੂਰ ਦੂਰ ਰਹਿਣ ਵਾਲਿਆ। ਜਦੋਂ ਲੰਘਿਆ ਕੋਲੋਂ ਦੀ ਨੀਵੀਂ ਪਾ ਕੇ, ਜਦੋਂ ਲੰਘਿਆ ਕੋਲੋਂ ਦੀ ਨੀਵੀਂ ਪਾ ਕੇ, ਚੰਨਾ ਵੇ ਮੇਰਾ ਦਿਲ ਭੁੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਹੋ ਕਹਿਣ ਕੁੜੀਆਂ ਕਿ ਕਿਹੜੀ ਖੱਟੀ ਖੱਟ ਲਈ ਬਗਾਨਿਆਂ ਦਾ ਹੱਥ ਫੜ ਕੇ। ਕਹਿਣ ਕੁੜੀਆਂ ਹੋ ਕਿਹੜੀ ਖੱਟੀ ਖੱਟ ਲਈ ਬਗਾਨਿਆਂ ਦਾ ਹੱਥ ਫੜ ਕੇ। ਚਿੱਤ ਕਰਦਾ ਮੈਂ ਜ਼ਹਿਰ ਖਾ ਕੇ ਮਰ ਜਾਣਾ, ਸੁਣੇ ਜਾਣ ਮੈਥੋਂ ਚਰਚੇ। ਚਿੱਤ ਕਰਦਾ ਮੈਂ ਜ਼ਹਿਰ ਖਾ ਕੇ ਮਰ ਜਾਂ, ਸੁਣੇ ਜਾਣ ਮੈਥੋਂ ਚਰਚੇ। ਤੇਰੀ ਸੱਜਣਾ ਵਿਛੋੜੇ ਵਾਲੀ ਅੱਗ 'ਚ, ਤੇਰੀ ਸੱਜਣਾ ਵਿਛੋੜੇ ਵਾਲੀ ਅੱਗ 'ਚ ਵੇ ਸੋਹਲ ਸਰੀਰ ਰਿੱਝ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰ੍ਹਾਣਾ ਭਿੱਜ ਗਿਆ।
ਪਿੰਡ ਫੂਲ ਵਿੱਚ ਥਾਣੇ ਤੇ ਕਚਹਿਰੀਆਂ, ਹੋ ਬਾਗਾਂ ਦੀ ਬਹਾਰ ਵੱਖਰੀ। ਕਦੇ ਭੁੱਲ ਕੇ ਤੂੰ ਹੱਥ ਮੇਰਾ ਚੁੰਮ ਲਾ, ਹੋ ਪਾ ਲਾ ਚੰਨਾ ਗਾਲ ਵਕੜੀ। ਕਦੇ ਭੁੱਲ ਕੇ ਤੂੰ ਹੱਥ ਮੇਰਾ ਚੁੰਮ ਲਾ, ਹੋ ਪਾ ਲਾ ਚੰਨਾ ਗਾਲ ਵਕੜੀ। ਝੂਠ ਮਾਰਦਾ ਨਾ ਸਤਨਾਮ ਜਿਗਰੀ, ਝੂਠ ਮਾਰਦਾ ਨਾ ਸਤਨਾਮ ਜਿਗਰੀ ਹੋ ਮੇਜਰਾ, ਝੂਠ ਮਾਰਦਾ ਨਾ ਸਤਨਾਮ ਜਿਗਰੀ ਹੋ ਮੇਜਰਾ, ਸੱਚੀ ਹੋ ਮੇਰਾ ਸੱਚ ਬੁੱਝ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ।